ਗਿੱਦੜਬਾਹਾ ਤੋਂ ਅਕਾਲੀ ਆਗੂ ਡਿੰਪੀ ਢਿੱਲੋਂ ਹੁਣ ਆਪ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਭਗਵੰਤ ਮਾਨ ਵੱਲੋਂ ਉਹਨਾਂ ਨੂੰ ਸ਼ਾਮਲ ਕਰਾਇਆ ਗਿਆ ਹੈ। ਡਿੰਪੀ ਢਿੱਲੋਂ ਵੱਲੋਂ ਨਾਰਾਜ਼ਗੀ ਜਤਾਈ ਗਈ ਸੀ ਕਿ ਪਹਿਲਾਂ ਮੇਰਾ ਸੁਖਬੀਰ ਬਾਦਲ ਨਾਲ ਭਰਾਵਾਂ ਵਾਲਾ ਰਿਸ਼ਤਾ ਸੀ, ਪਰ ਹੁਣ ਪਰਿਵਾਰਵਾਦ ਅੱਗੇ ਆ ਗਿਆ ਹੈ ਅਤੇ ਹੁਣ ਉਹ ਆਪ ਦੇ ਵਿੱਚ ਸ਼ਾਮਲ ਹੋ ਕੇ ਅੱਗੇ ਕੀ ਕਾਰਵਾਈਆਂ ਕਰਦੇ ਨੇ ਜਾਂ ਕੀ ਪਾਰਟੀ ਨੂੰ ਅੱਗੇ ਆਪਣੀਆਂ ਸੇਵਾਵਾਂ ਦਿੰਦੇ ਨੇ, ਤੁਹਾਨੂੰ ਅੱਗੇ ਦਿਖਾਉਂਦੇ ਹਾਂ।
ਅਮਨ ਅਰੋੜਾ ਜੀ, ਮੰਤਰੀ ਪੰਜਾਬ ਲਾਡੀ ਢੋਸ ਜੀ, ਕਾਕਾ ਬਰਾੜ ਜੀ, ਸਰਦਾਰ ਬਲਕਾਰ ਸਿੰਘ ਜੀ ਸਿੱਧੂ ਸਾਹਿਬ, ਸੁਮੀਤ ਖੁੱਡੀਆਂ ਸਾਹਿਬ, ਮੈਡਮ ਤੇ ਖਾਸ ਕਰਕੇ ਬਰਾੜ ਸਾਹਿਬ ਦੇ ਮਾਨ ਸਾਹਿਬ ਦੇ ਨਾਲ ਆਏ OSD Sardar Rajveer Singh ji, Shiromani Akali Dal ਦੇ ਬਹੁਤ ਹੀ ਸਤਿਕਾਰਯੋਗ ਜਿੰਨੇ ਵਰਕਰ ਸਾਹਿਬਾਨ ਇੱਥੇ ਆਏ ਨੇ, ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਆ। ਸਭ ਤੋਂ ਪਹਿਲਾਂ ਮੈਂ ਸਾਰਿਆਂ ਦੇ ਪੈਰਾਂ ਦੇ ਵਿੱਚ ਸੀਸ ਝੁਕਾ ਕੇ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ। ਮਾਨ ਸਾਹਿਬ, 38 ਸਾਲ ਮੈਂ ਪੰਥ ਦੀ ਸੇਵਾ ਕੀਤੀ ਬਿਨਾਂ ਕਿਸੇ ਲੋਭ ਲਾਲਚ ਤੋਂ। ਕੋਈ ਸਿਆਸਤ ਕਰਨ ਦੀ ਕੋਈ ਮੇਰੀ ਇੱਛਾ ਨਹੀਂ ਸੀ, ਨਾ ਹੀ ਸਾਡਾ ਪਰਿਵਾਰ ਸੀ ਕਿ ਅਸੀਂ ਕੋਈ ਸਿਆਸਤ ਕਰਨੀ ਆ। ਤੁਹਾਡੇ ਮੈਂ ਧਿਆਨ ਚ ਲਿਆਦਾ, ਇਹ ਉਹੀ ਮਾਨ ਸਾਹਿਬ ਜਗ੍ਹਾ ਜਿੱਥੇ ਸਭ ਤੋਂ ਪਹਿਲਾਂ ਤੁਸੀਂ ਤੇ ਸਰਦਾਰ ਹਰਭਜਨ ਸਿੰਘ ਮਾਨ ਸਾਹਿਬ ਨੇ ਇੱਥੇ ਆ ਕੇ ਪ੍ਰੋਗਰਾਮ ਕੀਤਾ ਸੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਨਾਲ। ਅੱਜ ਉਸੇ ਜਗ੍ਹਾ ਤੇ ਪਰਮਾਤਮਾ ਨੇ ਤੁਹਾਡੇ ਤੇ ਬੜੀ ਕਿਰਪਾ ਕੀਤੀ ਹੈ, ਤੁਸੀਂ ਖੁਦ ਮੁੱਖ ਮੰਤਰੀ ਬਣ ਕੇ ਆਏ ਹੋ ਸਾਡੇ ਗਿੱਦੜਬਾਹੇ ਸ਼ਹਿਰ ਦੇ ਵਿੱਚ। ਇੰਨੀ ਸੇਵਾ ਕਰਨ ਦੇ ਬਾਵਜੂਦ ਤੁਸੀਂ ਸਾਰੇ ਬੜੇ ਚੰਗੀ ਤਰ੍ਹਾਂ ਜਾਣਦੇ ਹੋ ਨਾਲ ਕੀ ਹੋਇਆ। ਮੇਰੇ ਤੇ ਹੁਣ ਬੜੀਆਂ ਵੱਡੀਆਂ ਵੱਡੀਆਂ ਤੋਹਮਤਾਂ ਲਾ ਰਹੇ ਆ ਕਿ ਇਹਨੇ ਗਦਾਰੀ ਕੀਤੀ। 2 ਮਹੀਨਿਆਂ ਦੀ ਇਹਨਾਂ ਦੀ ਮੀਟਿੰਗ ਚੱਲ ਰਹੀ ਸੀ ਮਾਨ ਸਾਹਿਬ ਨਾਲ।
ਵੀਰੋ, ਸਟੇਜ ਤੇ ਖੜੇ ਆ ਅੱਜ, ਮੈਂ ਤੁਹਾਨੂੰ ਸਾਰਿਆਂ ਨੂੰ ਮੇਰੀ ਆਦਤ ਦਾ ਪਤਾ ਕਿ ਮੈਂ ਕਦੇ ਝੂਠ ਨਹੀਂ ਮਾਰਦਾ, ਮੈਂ ਕਦੇ ਝੂਠ ਦਾ ਸਹਾਰਾ ਲੈ ਕੇ ਸਿਆਸਤ ਨਹੀਂ ਕੀਤੀ। ਸਰਦਾਰ ਰਾਜਵੀਰ ਸਿੰਘ OSD ਸਾਹਿਬ ਇਸ ਗੱਲ ਦੇ ਗਵਾਹ। ਪਹਿਲਾ ਟੈਲੀਫੋਨ 5 ਦਿਨ ਪਹਿਲਾਂ ਇਹਨਾਂ ਦਾ ਆਇਆ, ਡਾਇਰੈਕਟ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨਾਲ ਇਹਨਾਂ ਨੇ ਗੱਲ ਕਰਾਈ ਤੇ ਇਹਨਾਂ ਨਾਲ ਗੱਲ ਕਰਨ ਤੋਂ ਬਾਅਦ ਮੇਰਾ ਮਨ ਬਣਿਆ, ਨਾਲ ਦੀ ਨਾਲ ਹੀ ਮੈਂ ਅਗਲੇ ਦਿਨ ਹਾਂ ਕੀਤੀ ਆ। ਇਸ ਤੋਂ ਪਹਿਲਾਂ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ। ਜਿਹੜੇ ਕਹਿੰਦੇ ਨਾ 2 ਮਹੀਨੇ ਇਹਨੂੰ ਮੁਲਾਕਾਤਾਂ ਕਰਦਿਆਂ ਨੂੰ ਹੋ ਗਏ, ਵੀਰੋ ਤੁਹਾਡੇ ਕੋਲੇ ਮੈਂ ਮਾਨ ਸਾਹਿਬ ਨੂੰ ਦੱਸਦਾ ਜੀ, ਸਾਰੇ ਪਿੰਡਾਂ ਦੇ ਵਿੱਚ ਅਸੀਂ ਬੰਦੇ ਲਾਤੇ ਸੀ, ਸਾਰੇ ਪਿੰਡਾਂ ਦੇ ਸਾਡੇ ਜ਼ੋਨ ਇੰਚਾਰਜਾਂ ਦੇ ਨੰਬਰ, ਪਿੰਡ ਦੇ ਵਰਕਰ ਸਾਹਿਬਾਨਾਂ ਦੇ ਨੰਬਰ ਸਾਰੇ ਵੰਡਤੇ ਸੀ। 4 ਦਿਨ ਸੁਖਬੀਰ ਜੀ ਦੇ ਮੈਂ ਪ੍ਰੋਗਰਾਮ ਕਰਾਏ ਪਿੰਡਾਂ ਦੇ ਵਿੱਚ। ਜੇ ਮੇਰੇ ਮਨ 'ਚ ਕੋਈ ਐਸੀ ਬੇਈਮਾਨੀ ਹੁੰਦੀ ਫਿਰ ਮੈਂ ਪਿੰਡਾਂ 'ਚ ਨਹੀਂ ਚੱਲਦਾ ਸੀ। ਇਹ ਤਾਂ ਉਦੋਂ ਸਾਡਾ ਅੰਤਰ ਸ਼ੁਰੂ ਹੋਇਆ ਜਦੋਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਨਾਲ ਸਾਡੇ ਪੈਰਲਲ ਚੱਲ ਪਏ ਹਲਕੇ ਦੇ ਵਿੱਚ। ਜਿਹੜੇ ਘਰ ਅਸੀਂ ਜਾਂਦੇ ਉਸੇ ਘਰ ਹੀ ਉਹ ਪਹੁੰਚ ਜਾਂਦੇ ਔਰ ਕਹਿ ਦਿੰਦੇ ਵੀ ਤੁਸੀਂ ਚਿੰਤਾ ਨਾ ਕਰੋ, ਇਲੈਕਸ਼ਨ ਇੱਥੋਂ ਆਪਾਂ ਹੀ ਲੜਨਾ। ਦੱਸਦੇ ਹੈ ਨਹੀਂ ਸੀ ਵੀ ਆਮ ਕਾਂਗਰਸ ਤੋਂ ਲੜਨਾ ਜਾਂ ਬੀਜੇਪੀ ਤੋਂ ਜਾਂ ਅਕਾਲੀ ਦਲ ਤੋਂ। ਸਾਰੇ ਇੱਥੇ ਵੀ ਬਹੁਤ ਲੋਕ ਬੈਠੇ ਹੋਣੇ ਆ ਜਿਨ੍ਹਾਂ ਨੂੰ ਕਹਿ ਕੇ ਗਏ ਸੀ, ਲੋਕਾਂ ਨੂੰ ਭੰਬਲ ਭੂਸਿਆਂ 'ਚ ਪਾ ਰਹੇ ਸੀ। ਮੈਂ ਸੁਖਬੀਰ ਜੀ ਕੋਲੇ ਬੇਨਤੀ ਕੀਤੀ, ਮੈਂ ਕਿਹਾ ਸੁਖਬੀਰ ਜੀ ਇਹ ਗੱਲ ਕਲੀਅਰ ਕਰੋ, ਲੋਕ ਬਹੁਤ ਭੰਬਲ ਭੂਸੇ 'ਚ ਪੈ ਰਹੇ ਆ, ਜਾਂ ਤਾਂ ਇਹਨਾਂ ਦੇ ਅਗੇਂਸਟ ਬੋਲੋ ਕਿ ਆਪਣਾ ਕੋਈ ਸਬੰਧ ਨਹੀਂ ਮਨਪ੍ਰੀਤ ਬਾਦਲ ਨਾਲ, ਮੈਂ ਅਕਾਲੀ ਦਲ ਤੋਂ ਆ, ਇਹ ਬੀਜੇਪੀ ਤੋਂ ਆ, ਅਕਾਲੀ ਦਲ ਦਾ ਸਾਡਾ ਕੈਂਡੀਡੇਟ ਜਾਂ ਡਿੰਪੀ ਹੋਊਗਾ ਜਾਂ ਮੈਂ ਹੋਊਗਾ। ਮੈਂ ਕਿਹਾ ਜੀ ਇਹ ਗੱਲ ਕਲੀਅਰ ਕਰੋ, ਲੋਕ ਬਹੁਤ ਛੱਚੋ ਪੰਚ ਪਏ ਵੇ ਆ, ਹਜੇ ਆਪਾਂ ਇਕੱਲੇ ਆ, ਬਾਕੀ ਪਾਰਟੀਆਂ ਨੇ ਵੀ ਆਉਣਾ। ਮੈਨੂੰ ਕਹਿ ਦਿੰਦੇ ਕੋਈ ਗੱਲ ਨਹੀਂ ਆਪਾਂ ਕਰ ਦਾਂਗੇ, ਲੇਕਿਨ ਕਰਦੇ ਨਹੀਂ ਸੀ। ਫਿਰ ਮੈਨੂੰ ਕਿਸੇ ਤੁਹਾਡੇ ਵਰਗੇ ਸਿਆਣੇ ਬੰਦੇ ਨੇ ਦੱਸਿਆ, ਉਹ ਕਹਿੰਦੇ ਬਾਈ ਇਹਨਾਂ ਦੇ ਮਨ ਦੇ ਵਿੱਚ ਥੋੜਾ ਜਿਹਾ ਖੋਟ ਪੈ ਗਿਆ, ਇਹ ਤੇਰੇ ਨਾਲ ਠੱਗੀ ਵੱਜੂਗੀ, ਜਾਂ ਇਹਨਾਂ ਨੇ ਟਿਕਟ ਮਨਪ੍ਰੀਤ ਨੂੰ ਦੇਣੀ ਆ ਜਾਂ ਸੁਖਬੀਰ ਨੂੰ, ਤੈਨੂੰ ਤਾਂ ਐਵੇਂ ਵਰਤੀ ਜਾਂਦੇ ਆ, ਤੇਰੇ ਹਲਕੇ ਤੇ ਆ ਕੇ ਕਬਜ਼ਾ ਕਰ ਲੈਣਗੇ, ਤੂੰ ਜੇ ਕੁਛ ਤੇਥੋਂ ਹੁੰਦਾ ਤਾਂ ਕਰ ਲਾ। 4 ਦਿਨ ਤੋਂ ਮੈਂ ਪੂਰਾ ਪਰੇਸ਼ਾਨ ਕਰ ਰਿਹਾ ਸੀ, ਮੈਨੂੰ ਰੋਜ਼ ਸੋਚ ਸੋਚ ਕੇ ਵੀ ਕੀ ਕੀਤਾ ਜਾਵੇ। 38 ਸਾਲ ਜਿਹੜੀ ਪਾਰਟੀ ਦੀ ਸੇਵਾ ਕੀਤੀ ਹੋਵੇ ਵੀਰੋ, ਬਹੁਤ ਔਖੀ ਆ ਛੱਡਣੀ।
ਬਹੁਤ ਔਖੀ ਛੱਡਣੀ। ਜਿਹੜੀ ਪਾਰਟੀ ਦਾ ਹੱਥ ਮੇਰੇ ਸਵਰਗੀ ਪਿਤਾ ਜੀ ਸਰਦਾਰ ਸ਼ਿਵਰਾਜ ਸਿੰਘ ਢਿੱਲੋਂ ਸਾਹਿਬ ਮੈਨੂੰ ਫੜਾ ਕੇ ਗਏ ਸੀ, ਸਾਡੇ ਸਾਰੇ ਪਰਿਵਾਰ ਨੂੰ ਇਸ ਪਾਰਟੀ ਨਾਲ ਲਾ ਕੇ ਗਏ ਸੀ, ਯਕੀਨ ਜਾਣਿਓ ਸਾਡੀਆਂ ਭੁੱਬਾਂ ਨਿਕਲ ਗਈਆਂ ਜਦੋਂ ਅਸੀਂ ਪਾਰਟੀ ਦੇ ਅਸਤੀਫਾ ਦਿੱਤਾ। ਔਰ ਮੈਂ ਅੱਜ ਧੰਨਵਾਦ ਕਰਦਾ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ। ਸਭ ਤੋਂ ਪਹਿਲਾਂ ਮੈਂ ਕਰਦਾ ਅਰਵਿੰਦ ਕੇਜਰੀਵਾਲ ਸਾਹਿਬ ਦਾ ਕਿ ਜਿਨ੍ਹਾਂ ਨੇ ਇਹ ਆਮ ਆਦਮੀ ਪਾਰਟੀ ਬਣਾਈ, ਉਹਨਾਂ ਦੀ ਪਾਰਟੀ ਬਣਾਉਣ ਕਰਕੇ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਕਿ ਜਿਨ੍ਹਾਂ ਨੇ ਮੈਨੂੰ ਰੁਲੇ ਵੇ ਨੂੰ ਸੰਭਾਲਿਆ ਤੇ ਜਿਹਦੇ ਵਿੱਚ ਸਭ ਤੋਂ ਮੇਨ ਮੁੱਖ ਭੂਮਿਕਾ ਨਿਭਾਈ ਸਰਦਾਰ ਰਾਜਵੀਰ ਸਿੰਘ ਜੀ OSD ਸਾਹਿਬ ਨੇ, ਕਿ ਜਿਨ੍ਹਾਂ ਨੇ ਮੈਨੂੰ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੇ ਲੜ ਲਾਇਆ ਵੀ ਬਾਈ ਜੀ ਤੁਸੀਂ ਘਬਰਾਓ ਨਾ, ਮਾਨ ਸਾਹਿਬ ਹੈਗੇ, ਇਹ ਤੁਹਾਨੂੰ ਗਲ ਨਾਲ ਲਾਉਣਗੇ, ਤੁਸੀਂ ਡੋਲੋ ਨਾ, ਅਸੀਂ ਬੈਠੇ ਹਾਂ। ਦੋ ਰਾਤਾਂ ਭਰਾਵੋ ਸੌਂ ਕੇ ਨਹੀਂ ਵੇਖਿਆ, ਯਕੀਨ ਜਾਣਿਓ ਸੌਂ ਕੇ ਨਹੀਂ ਵੇਖਿਆ। ਬਹੁਤ ਇੰਨੀ ਟੈਨਸ਼ਨ ਸੀ ਕਿ ਆਪਣੀ ਸੇਵਾ ਦੇ ਵਿੱਚ ਕੀ ਮਾੜਾ ਹੋ ਗਿਆ ਸਾਥੋਂ, ਕਿਸੇ ਚੀਜ਼ ਦੀ ਕਦੇ ਕਮੀ ਨਹੀਂ ਛੱਡੀ ਸੀ। ਮਾਨ ਸਾਹਿਬ, ਮੈਨੂੰ ਤਾਂ ਨਾਂ ਹੀ ਤਿੰਨ ਆਉਂਦੇ ਹੁੰਦੇ ਸੀ। ਪਹਿਲਾਂ ਆਉਂਦਾ ਸੀ ਸ਼੍ਰੋਮਣੀ ਅਕਾਲੀ ਦਲ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ। ਮੈਂ ਤਾਂ ਕਦੇ ਚੌਥਾ ਨਾਂ ਹੀ ਨਹੀਂ ਲੈ ਕੇ ਵੇਖਿਆ ਸੀ। ਔਰ ਇੰਨਾ ਪਿਆਰ ਸਤਿਕਾਰ ਕੀਤਾ ਦਿਲੋਂ, ਜਿਹਦਾ ਅਲਫਾਜ਼ਾਂ ਦੇ ਵਿੱਚ ਬਿਆਨ ਕਰਨਾ ਬੜਾ ਔਖਾ, ਜੋ ਇਸ ਪਾਰਟੀ ਦੇ ਪ੍ਰਤੀ ਤੇ ਬਾਦਲ ਪਰਿਵਾਰ ਦੇ ਪ੍ਰਤੀ ਮੈਂ ਕੀਤਾ। ਇੱਕੋ ਹੀ ਬੇਨਤੀ ਕਰੂੰਗਾ ਮਾਨ ਸਾਹਿਬ, ਬਹੁਤ ਉਮੀਦ ਲੈ ਕੇ, ਬੜੀ ਆਸ ਲੈ ਕੇ 38 ਸਾਲ ਦੀ ਮੇਰੀ ਜਿਹੜੀ ਆ ਕਮਾਈ ਆ ਨਾ, ਇਹ ਸਾਰੀ ਅੱਜ ਤੁਹਾਡੇ ਕੋਲੇ ਬੈਠੀ ਆ। ਸਾਰੀ ਨੂੰ ਬੜੀ ਆਸ ਆ ਤੁਹਾਡੇ ਤੋਂ, ਬੜੀ ਬੜੀ ਉਮੀਦ ਲੈ ਕੇ ਮੈਂ ਆਪਦੀ ਝੋਲੀ ਦੇ ਵਿੱਚ ਪਾ ਕੇ ਇਹ ਮੇਰੀ ਕਮਾਈ ਅੱਜ ਤੁਹਾਡੇ ਸਪੁਰਦ ਕਰਨ ਲੱਗਿਆ ਜੀ। ਸੰਭਾਲ ਕੇ ਰੱਖਿਓ, ਇਹਨਾਂ ਦਾ ਦਿਲ ਨਾ ਦੁਖਾਇਓ। ਮੇਰੀ ਜਾਨ ਇਹਨਾਂ ਦੇ ਵਿੱਚ ਵਸਦੀ ਆ ਜੀ। ਇੰਨਾ ਪਿਆਰ ਕਰਦੇ ਆ ਮਾਨ ਸਾਹਿਬ, ਕਦੇ ਮੇਰੇ ਤੇ ਕੋਈ ਵਕਤ ਪਿਆ, ਇਹਨਾਂ ਨੇ ਮੈਨੂੰ ਕਦੇ ਤੱਤੀ ਵਾ ਨਹੀਂ ਲੱਗਣ ਦਿੱਤੀ। ਬਹੁਤ ਪਿਆਰ ਕਰਦੇ ਆ। ਤੁਸੀਂ ਦੇਖ ਹੀ ਰਹੇ ਹੋ ਜੀ ਪਿਆਰ, ਤੁਸੀਂ ਦੇਖ ਰਹੇ ਹੋ।